PTC news ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜ਼ਰਾ ਸਾਵਧਾਨ ਹੋ ਜਾਓ ਜੇਕਰ ਤੁਸੀਂ ਆਨਲਾਈਨ ਗੇਮਾਂ ਖੇਡਣ ਦੇ ਸ਼ੌਕੀਨ ਹੋ। ਇਹ ਖਬਰ ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਜਵਾਕ ਨੇ ਔਰ ਉਹ ਵੀ ਵੀਡੀਓ ਗੇਮ ਖੇਡਣ ਦੇ ਸ਼ੌਕੀਨ ਨੇ, ਕਿਉਂਕਿ ਇੱਕ ਐਸੀ ਘਟਨਾ ਸਾਹਮਣੇ ਆਈ ਹੈ। ਇੱਕ ਤੇਰਾਂ ਸਾਲ ਦੀ ਕੁੜੀ, ਤੇਰਾਂ ਸਾਢੇ ਤੇਰਾਂ ਸਾਲ ਦੀ ਕੁੜੀ ਘਰ ਦੇ ਵਿੱਚ ਬੈਠੀ ਆਨਲਾਈਨ ਗੇਮ ਖੇਡ ਰਹੀ ਹੁੰਦੀ ਹੈ ਔਰ ਗੇਮ ਖੇਡਦੇ ਖੇਡਦੇ ਉਸ ਦੀ ਦੋਸਤੀ ਇੱਕ ਨੌਜਵਾਨ ਲੜਕੇ ਦੇ ਨਾਲ ਹੋ ਜਾਂਦੀ ਹੈ। ਔਰ ਕਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਲੜਕੀ ਲੜਕੇ ਦੇ ਗੱਲਾਂ ਦੇ ਵਿੱਚ ਆ ਜਾਂਦੀ ਹੈ ਤੇ ਘਰੋਂ ਹੀ ਭੱਜ ਜਾਂਦੀ ਹੈ ਔਰ ਕਰੀਬ ਇੱਕ ਮਹੀਨੇ ਤੋਂ ਬਾਅਦ ਲੜਕੀ ਬਰਾਮਦ ਹੋ ਜਾਂਦੀ ਹੈ। ਪੁਲਿਸ ਔਰ ਪਰਿਵਾਰ ਕਰੜੀ ਮੁਸ਼ੱਕਤ ਤੋਂ ਬਾਅਦ Ghaziabad ਤੋਂ ਉਸ ਲੜਕੀ ਨੂੰ ਲਿਆਂਦਾ ਹੈ। ਖਬਰ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ। ਹੁਣ ਤੁਹਾਨੂੰ ਅਸੀਂ ਉਹ ਪਿੰਡ ਔਰ ਪਰਿਵਾਰ ਦੇ ਬਾਰੇ ਤਾਂ ਨਹੀਂ ਦੱਸ ਸਕਦੇ, ਗੋਪਨੀयਤਾ ਰੱਖਣੀ ਬੜੀ ਜ਼ਰੂਰੀ ਹੈ ਕਿਉਂਕਿ ਹਰ ਵਿਅਕਤੀ ਦੀ ਆਪਣੀ ਇੱਕ ਇੱਜ਼ਤ ਹੁੰਦੀ ਹੈ। ਅਸੀਂ ਤੁਹਾਨੂੰ ਨਹੀਂ ਦੱਸਦੇ ਪਰ ਖਬਰ ਦੱਸ ਦਿੰਦੇ ਹਾਂ ਤੁਹਾਨੂੰ ਕੀ ਹੈ। ਦਰਅਸਲ ਇੱਕ ਲੜਕੀ ਹੁੰਦੀ ਆ, ਆਨਲਾਈਨ ਗੇਮ ਖੇਡਦੀ ਹੁੰਦੀ ਹੈ, ਸ਼ੌਕੀਨ ਹੁੰਦੀ ਹੈ ਉਹ PUBG game ਖੇਡਣ ਦੀ। ਹਾਲਾਂਕਿ PUBG game Bharat ਵਿੱਚ ਬੈਨ ਆ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕ ਜੁਗਾੜ ਲਗਾ ਕੇ ਵੀਡੀਓ ਗੇਮਾਂ ਜਾਂ ਹੋਰ ਸੌਫਟਵੇਅਰ ਡਾਊਨਲੋਡ ਕਰ ਲੈਂਦੇ ਨੇ ਔਰ ਆਨਲਾਈਨ ਗੇਮਾਂ ਖੇਡਣ ਲੱਗ ਜਾਂਦੇ ਨੇ। ਔਰ ਇਹੀ ਆਨਲਾਈਨ ਗੇਮ ਖੇਡਣ ਦੀ ਲਤ ਇੱਕ ਲੜਕੀ ਦੀ ਕਿਵੇਂ ਮਹਿੰਗੀ ਪੈ ਗਈ, ਤੁਹਾਨੂੰ ਉਹ ਅਸੀਂ ਖਬਰ ਦੱਸ ਰਹੇ ਹਾਂ। ਲੜਕੀ ਵੀਡੀਓ ਗੇਮ ਖੇਡ ਰਹੀ ਹੁੰਦੀ ਹੈ, ਕਰੀਬ ਇੱਕ ਡੇਢ ਮਹੀਨੇ ਤੋਂ ਲਗਾਤਾਰ ਉਸਦੀ ਮੋਬਾਈਲ ਦੇ ਉੱਤੇ ਇੱਕ ਲੜਕੇ ਦੇ ਨਾਲ ਗੱਲਬਾਤ ਜਾਰੀ ਹੁੰਦੀ ਹੈ। ਪਰਿਵਾਰ ਵਾਲੇ ਬੇਖਬਰ ਹੁੰਦੇ ਆ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਉਹਨਾਂ ਨੂੰ ਤਾਂ ਇਹੀ ਸੀ ਕਿ ਲੜਕੀ ਸਾਰਾ ਦਿਨ ਮੋਬਾਈਲ 'ਚ ਸ਼ਾਇਦ ਵੀਡੀਓ ਗੇਮ ਖੇਡਦੀ ਹੈ, ਠੀਕ ਹੈ, ਬੱਚੇ ਅੱਜ ਕੱਲ੍ਹ ਦੇ ਬਾਹਰ ਨਹੀਂ ਜਾਂਦੇ ਤੇ ਮੋਬਾਈਲ ਤੇ ਬੈਠੇ ਆ, ਚੁੱਪਚਾਪ ਸ਼ਾਂਤ ਹੈ। ਲੇਕਿਨ ਪਿਛਲੇ ਇੱਕ ਡੇਢ ਮਹੀਨੇ ਤੋਂ ਉਹ ਲੜਕੀ ਇੱਕ ਲੜਕੇ ਦੇ ਸੰਪਰਕ ਦੇ ਵਿੱਚ ਆ ਜਾਂਦੀ ਹੈ। ਪਰਿਵਾਰ ਕਹਿੰਦਾ ਲੜਕੀ ਨੂੰ ਉਹ ਲੜਕਾ ਬਰਗਲਾ ਕੇ ਆਪਣੇ ਨਾਲ ਲੈ ਜਾਂਦਾ ਹੈ। ਹਾਲਾਂਕਿ ਲੜਕੀ ਬੜੇ ਆਰਾਮ ਨਾਲ ਬੈਠੀ ਵੀਡੀਓ ਗੇਮ ਖੇਡ ਰਹੀ ਹੁੰਦੀ ਹੈ ਆਪਣੇ ਮੋਬਾਈਲ ਦੇ ਉੱਤੇ, ਪਰ ਇੱਕੋ ਦਮ ਉਹ ਘਰ ਦੇ ਵਿੱਚੋਂ ਬਾਹਰ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਘਰੇ ਵਾਪਸ ਨਹੀਂ ਮੁੜਦੀ। ਪਰਿਵਾਰ ਵਾਲੇ ਕਈ ਦਿਨ ਲੱਭਦੇ ਰਹਿੰਦੇ ਨੇ, ਪੁਲਿਸ ਨੂੰ ਵੀ ਸ਼ਿਕਾਇਤ ਕਰਦੇ ਨੇ, ਕੋਈ ਸੁਰਾਗ ਨਹੀਂ ਲੱਭਦਾ ਤੇ ਆਖਿਰਕਾਰ ਪੁਲਿਸ ਆਪਣਾ ਜੋ ਟੈਕਨੀਕਲ ਐਸਪੈਕਟਸ ਨੇ ਉਹਨਾਂ ਦੇ ਆਧਾਰ ਦੇ ਉੱਤੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ ਤਾਂ ਫਿਰ ਪਤਾ ਚੱਲਦਾ ਹੈ ਕਿ ਲੜਕੀ ਪੰਜਾਬ ਤੋਂ ਬੜੀ ਦੂਰ, ਕਰੀਬ ਪੰਜ ਸੌ ਕਿਲੋਮੀਟਰ ਦੂਰ Ghaziabad ਦੇ ਵਿੱਚ ਉਸ ਦੀ ਲੋਕੇਸ਼ਨ ਹੁੰਦੀ ਹੈ। ਤਾਂ ਉੱਥੋਂ ਲੜਕੀ ਨੂੰ ਫਿਲਹਾਲ ਬਰਾਮਦ ਕਰ ਲਿਆ ਜਾਂਦਾ ਹੈ। ਪਰਿਵਾਰ ਇਸ ਵਕਤ ਬੜਾ ਖੁਸ਼ ਹੈ, ਪਰਮਾਤਮਾ ਦਾ ਵੀ ਸ਼ੁਕਰਾਨਾ ਕਰ ਰਿਹਾ ਹੈ ਤੇ ਪੁਲਿਸ ਦਾ ਵੀ ਸ਼ੁਕਰਾਨਾ ਕਰ ਰਿਹਾ ਹੈ। ਔਰ ਪਰਿਵਾਰ ਇਸ ਵਕਤ ਕੀ ਕਹਿ ਰਿਹਾ, ਕਿਸ ਤਰੀਕੇ ਦੇ ਨਾਲ thanks ਕਰ ਰਿਹਾ ਹੈ ਪੁਲਿਸ ਡਿਪਾਰਟਮੈਂਟ ਦਾ ਵੀ ਕਿ ਉਹਨਾਂ ਦੀ ਲੜਕੀ ਮਿਲ ਗਈ ਹੈ, ਔਰ ਹਰ ਗੱਲ ਪੂਰੀ ਡਿਟੇਲ ਦੇ ਨਾਲ ਦੱਸ ਰਹੇ ਨੇ ਕਿ ਆਖਿਰਕਾਰ ਕੀ ਹੋਇਆ ਸੀ, ਕਿੰਨੇ ਸਮੇਂ ਤੋਂ ਉਹਨਾਂ ਦੀ ਲੜਕੀ ਘਰੋਂ ਭੱਜੀ ਹੋਈ ਸੀ।
ਇਹ PUBG game ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ ਚਾਰ ਪੰਜ ਮਹੀਨੇ ਪਹਿਲਾਂ, ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਕਿ ਬਗਲਾ ਲਿਆ ਜਾਂ ਕੋਈ ਉਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਜਾਣੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ ਬਾਈ ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ, ਸਰ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ Ghaziabad, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ, ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਯਾਨੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਕਿਸੇ ਘਰ ਵਿੱਚੋਂ ਮਿਲੀ ਹੈ ਲੜਕੀ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ ਤੇਰਾਂ ਸਾਲ ਤੇ ਪੰਜ ਮਹੀਨੇ ਹੈ ਜੀ।
ਤਾਂ ਇਹ ਪਰਿਵਾਰ ਖੁਸ਼ਕਿਸਮਤ ਹੈ, ਉਹਨਾਂ ਨੂੰ ਉਹਨਾਂ ਦੀ ਲੜਕੀ ਸਹੀ ਸਲਾਮਤ ਮਿਲ ਗਈ ਹੈ। ਪਰ ਹਰ ਵਿਅਕਤੀ ਔਰ ਹਰ ਪਰਿਵਾਰ ਇੰਨਾ ਖੁਸ਼ਮ ਖੁਸ਼ਕਿਸਮਤ ਨਹੀਂ ਹੁੰਦਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਔਰ ਆਨਲਾਈਨ ਦੌਰ ਦੇ ਵਿੱਚ, ਕਿਉਂਕਿ ਐਸੇ ਲਗਾਤਾਰ ਫਰਾਡ ਸਾਹਮਣੇ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਠੱਗੀਆਂ ਵੀ ਹੁੰਦੀਆਂ ਨੇ ਔਰ ਲੋਕ ਘਰੋਂ ਵੀ ਚਲੇ ਜਾਂਦੇ ਨੇ, ਉਹਨਾਂ ਦੇ ਬਾਅਦ ਵਿੱਚ ਕੋਈ ਥਾਂ ਟਿਕਾਣਾ ਹੀ ਨਹੀਂ ਪਤਾ ਚੱਲਦਾ। ਪਰਿਵਾਰ ਫਿਲਹਾਲ ਪੁਲਿਸ ਦਾ ਸ਼ੁਕਰਾਨਾ ਕਰ ਰਿਹਾ ਹੈ ਔਰ ਪਰਮਾਤਮਾ ਦਾ ਵੀ ਸ਼ੁਕਰਾਨਾ ਕਰ ਰਿਹਾ ਹੈ ਕਿ ਉਹਨਾਂ ਦੀ ਲੜਕੀ ਸਹੀ ਸਲਾਮਤ ਉਹਨਾਂ ਨੂੰ ਮਿਲ ਗਈ ਹੈ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ। ਪੁਲਿਸ ਨੇ ਸਾਫ਼ ਤੌਰ ਤੇ ਇਹ ਵੀ ਦੱਸਿਆ ਕਿ ਅਸੀਂ ਹਰ ਐਂਗਲ ਤਾਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਅਸੀਂ ਕਿਸ ਤਰੀਕੇ ਨਾਲ ਲੜਕੀ ਤੱਕ ਪਹੁੰਚੇ ਹਾਂ, ਕਿਉਂਕਿ ਜੇਕਰ ਹਰ ਡਿਟੇਲ ਹੀ ਦੇ ਦਿੱਤੀ ਗਈ ਤਾਂ ਅਪਰਾਧੀ ਕਿਸਮ ਦੇ ਲੋਕ ਛੇਤੀ ਹੀ ਅਵੇਅਰ ਹੋ ਸਕਦੇ ਆ। ਲੇਕਿਨ ਉਹਨਾਂ ਨੇ ਇੰਨਾ ਕੁਝ ਟੈਕਨੀਕਲ ਐਸਪੈਕਟਸ ਦੇ ਉੱਤੇ ਜਾਣਕਾਰੀ ਜ਼ਰੂਰ ਦਿੱਤੀ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੰਜ ਸੌ ਕਿਲੋਮੀਟਰ ਦੂਰ ਬੈਠੀ ਲੜਕੀ ਨੂੰ ਲੱਭ ਲਿਆ ਔਰ ਕੁਝ ਹੀ ਦਿਨਾਂ ਦੇ ਵਿੱਚ ਲੱਭ ਲਿਆ ਜਦੋਂ ਤੋਂ ਸ਼ਿਕਾਇਤ ਮਿਲੀ ਆ। ਹਾਲਾਂਕਿ ਲੜਕੀ ਨੂੰ ਘਰੋਂ ਭੱਜੇ ਕਰੀਬ ਵੀਹ ਬਾਈ ਦਿਨ ਹੋ ਚੁੱਕੇ ਸੀ। ਲੜਕਾ ਸਪੈਸ਼ਲ Ghaziabad ਤੋਂ ਪੰਜਾਬ ਆਉਂਦਾ, ਕਿਸੇ ਨੂੰ ਨਹੀਂ ਪਤਾ ਚੱਲਦਾ, ਪੰਜਾਬ ਤੋਂ ਲੜਕੀ ਨੂੰ ਆਪਣੇ ਨਾਲ ਲੈਂਦਾ ਹੈ ਔਰ ਫਿਰੋਜ਼ਪੁਰ ਤੋਂ ਨਾਲ ਲੈ ਕੇ ਵਾਪਸ Ghaziabad ਚਲਾ ਜਾਂਦਾ ਹੈ। ਕਈ ਦਿਨ ਲੜਕੀ ਨੂੰ ਆਪਣੇ ਕੋਲ ਰੱਖਦਾ ਹੈ ਤੇ ਜਦੋਂ ਛਾਪੇਮਾਰੀ ਕੀਤੀ ਗਈ ਉਸ ਵੇਲੇ ਲੜਕਾ ਫਰਾਰ ਹੋ ਜਾਂਦਾ ਮੌਕੇ ਤੋਂ। ਲੇਕਿਨ ਗਨੀਮਤ ਇਹ ਰਹਿੰਦੀ ਹੈ, ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਲੜਕੀ ਮੌਕੇ ਤੋਂ ਬਰਾਮਦ ਹੋ ਜਾਂਦੀ ਹੈ। ਪੁਲਿਸ ਕੀ ਸਾਰੀ ਜਾਣਕਾਰੀ ਦੇ ਰਹੀ ਹੈ ਇਸ ਮਾਮਲੇ ਦੇ ਉੱਤੇ, ਉਹ ਵੀ ਆਪਾਂ ਸੁਣ ਲੈਂਦੇ ਹਾਂ।
ਕਿ ਚੌਦਾਂ ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ। ਇਸ ਕੁੜੀ ਨੂੰ Ghaziabad ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ Ghaziabad ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ Ghaziabad ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ Ghaziabad ਗਏ ਸੀ। ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ PUBG game ਜਿਹੜੀ ਕੁੜੀ ਖੇਡਦੀ ਸੀ, ਉਸ 'ਚੋਂ ਅਸੀਂ ਲਿੰਕ ਲੱਭਿਆ, ਉਸਨੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ Ghaziabad ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।